ਸਿਆਸੀ ਰੰਗ ਦੇਣ ਦੀ ਕੋਸ਼ਿਸ਼ ਕਰਦੀ ਹੈ।
ਹੂੰ
ਜਿਹੜਾ ਇਹ ਮੁੱਦਾ ਹੈਗਾ ਕਰਤਾਰਪੁਰ ਕੋਰੀਡੋਰ ਵਾਲਾ, ਇਸ ਦਾ ਵੀ ਸਿਆਸੀਕਰਨ ਕੀਤਾ ਜਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਪਹਿਲਾਂ ਜਦੋਂ ਗਠਬੰਧਨ ਸੀ ਉਦੋਂ ਵੀ ਇਹ ਸਿਆਸਤ ਧਰਮ ਦੇ ਨਾਂ ਤੇ ਕਰਦੇ ਰਹੇ ਨੇ, ਤੇ ਹੁਣ ਵੀ ਚਾਹੇ ਇਹਨਾਂ ਦਾ ਜਿਹੜਾ ਗੱਠਜੋੜ ਹੈ ਉਹ ਟੁੱਟ ਗਿਆ, ਗੱਲ ਕਰ ਸਿਆਸਤ ਹੈ ਜਿਹੜੀ ਹੁਣ ਵੀ ਦੋਨੇ ਪਾਰਟੀਆਂ ਧਰਮ ਦੇ ਨਾਂ ਦੇ ਉੱਤੇ ਕਰ ਰਹੀਆਂ ਨੇ।
ਹੂੰ ਜੀ
ਬੀਜੇਪੀ ਦੀ ਕੋਸ਼ਿਸ਼ ਹੈ ਵੀ ਧਰਮ ਦੇ ਨਾਂ ਦੇ ਉੱਤੇ ਕੋਰੀਡੋਰ ਬੰਦ ਕਰਕੇ, ਬੰਦੀ ਸਿੰਘਾਂ ਨੂੰ ਬੰਦ ਰੱਖ ਕੇ, ਇਹਨਾਂ ਨੂੰ ਛੱਬੀ ਦੇ ਵਿੱਚ ਰਿਹਾ ਕਰਕੇ ਪੰਜਾਬ ਦੇ ਵਿੱਚ ਵੋਟਾਂ ਬੀਜੇਪੀ ਦੇ ਹੱਕ 'ਚ ਭੁਗਤਾਈਆਂ ਜਾਣ, ਤਾਂ ਕਿ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਈ ਜਾ ਸਕੇ।
ਹੂੰ ਹੂੰ
ਮਤਲਬ ਇਹ ਚਰਚਾ ਹੈਗੀ ਲੋਕਾਂ ਦੇ ਵਿੱਚ ਵੀ ਇਹ ਚੋਣ ਮੈਨੀਫੈਸਟੋ ਇੱਕ ਕਿਸਮ ਦਾ ਬਣ ਗਿਆ ਵੀ ਧਰਮ ਦੇ ਨਾਲ ਮਤਲਬ ਥੋੜਾ ਜਿਹਾ ਕੰਮ ਟੂਟੀ ਹੈ ਜਿਹੜੀ ਉਹ ਕੱਸੀ ਜਾਓ, ਛੱਬੀ ਚ ਖੋਲਾਂ।
ਪਰ ਜੇਕਰ ਗੱਲ ਕੀਤੀ ਜਾਵੇ ਰਜਿੰਦਰ ਜੀ, ਉਹ ਇੱਕ ਧਾਰਮਿਕ ਸਥਾਨ ਹੈ ਤੇ ਧਾਰਮਿਕ ਸਥਾਨ ਤੇ ਹਮੇਸ਼ਾ ਹਰ ਇੱਕ ਧਰਮ ਦਾ ਬੰਦਾ ਤੇ ਕੋਈ ਵੀ ਜਾ ਸਕਦਾ, ਉਹਨਾਂ ਲਾਂਘਿਆਂ ਤੇ ਕਦੇ ਪਾਬੰਦੀ ਨਹੀਂ ਹੋਣੀ ਚਾਹੀਦੀ। ਬੇਸ਼ੱਕ ਉਹ ਇੱਕ ਪਾਕਿਸਤਾਨ ਦੇ ਵਿੱਚ ਸਾਡਾ ਗੁਰੂਆਂ ਪੀਰਾਂ ਦਾ ਕੁਝ ਹਿੱਸਾ ਸਾਡਾ ਉੱਧਰ ਹੈ, ਪਰ ਧਾਰਮਿਕ ਜਿਹੜੀਆਂ ਭਾਵਨਾਵਾਂ ਨੇ ਉਹ ਤਾਂ ਇੱਕ ਨੇ ਤੇ ਪਹਿਲਾਂ ਵੀ ਇਹ ਰੂਲ ਮੁਤਾਬਕ ਜਾਂਦੇ ਰਹੇ ਨੇ। ਪਰ ਹੁਣ ਜੇ ਮੈਚ ਹੋ ਸਕਦਾ ਤੇ ਫਿਰ ਅਸੀਂ ਮੱਥਾ ਟੇਕਣ ਦੇ ਲਈ ਕਿਉਂ ਨਹੀਂ ਜਾ ਸਕਦੇ? ਇਹ ਵੱਡੀ ਗੱਲ ਹੈ।
ਦੇਖੋ ਜੀ, ਇਹਨਾਂ ਨੇ ਇੱਕ ਬਹਾਨਾ ਬਣਾ ਲਿਆ ਵੀ ਮਤਲਬ ਸਿਕਿਉਰਿਟੀ ਵਾਲੇ ਪੱਖੋਂ ਤੇ ਆਪਣੇ ਸਾਡੇ ਸਬੰਧ ਨੇ ਜਿਹੜੇ ਉਹ ਵਾਲੇ ਉਹਨਾਂ ਨਾਲ ਅੱਗੇ ਸਿਖਾਵੇ ਵੀ ਹਨ, ਇਸ ਕਰਕੇ ਉਹਨਾਂ ਨੇ ਜਿਹੜਾ ਇਹ ਹੈ ਉਹ ਬੰਦ ਕੀਤਾ ਹੋਇਆ। ਇਸ ਕਰਕੇ ਹੁਣ ਇਹ ਚਾਹੁੰਦੇ ਆ ਵੀ ਅਸੀਂ ਇਸ ਚੀਜ਼ ਨੂੰ ਸ਼ੁਰੂ ਕਰੀਏ, ਇਹ ਹਾਲੇ ਤਾਂ ਕਰਨਗੇ ਛੱਬੀ ਚ, ਤਾਂ ਕਿ ਇਲੈਕਸ਼ਨਾਂ ਦਾ ਜਿਹੜਾ ਉਹ ਕੰਮ ਬਣਾਇਆ ਜਾ ਸਕੇ, ਉਸ ਤੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਜਾ ਸਕੇ।
ਹੂੰ ਹੂੰ
ਇਸੇ ਤਰ੍ਹਾਂ ਕ੍ਰਿਕਟ ਮੈਚ ਹੈ, ਜੇ ਕ੍ਰਿਕਟ ਮੈਚ ਵੀ ਇਹ ਬੰਦ ਕਰ ਦਿੰਦੇ ਤਾਂ ਵੀ ਦੇਸ਼ ਦੇ ਲੋਕ ਨੇ ਥੋੜੇ ਜਿਹੇ ਠੰਡੇ ਹੋ ਜਾਂਦੇ, ਕਿਉਂਕਿ ਜਿਹੜੇ ਉਹ ਕਸ਼ਮੀਰ ਦੇ ਵਿੱਚ ਆਪਣੀਆਂ ਮੁੰਡਿਆਂ ਨੂੰ ਲੜਕੇ ਪਰਿਵਾਰਾਂ ਦੇ ਗੋਲੀਆਂ ਮਾਰ ਕੇ ਮਾਰੇ ਸੀ, ਉਹਨਾਂ ਦੇ ਕਾਫੀ ਤਾਨੇ ਮਿਹਣੇ ਸਰਕਾਰ ਨੂੰ ਆਏ ਨੇ, ਜਿਹਦੇ ਕਰਕੇ ਇਹਨਾਂ ਨੂੰ ਮਤਲਬ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਚਾਹੀਦਾ ਸੀਗਾ। ਪਰ ਇਹਦਾ ਕਾਰਨ ਮੈਡਮ ਇਹ ਹੈ ਵੀ ਜਿਹੜੀ ਕ੍ਰਿਕਟ ਹੈ ਨਾ, ਕ੍ਰਿਕਟ ਇੱਕ ਸੱਟੇ ਦੀ ਖੇਡ ਬਣ ਗਈ, ਇਹਦੇ ਉੱਤੇ ਹਜ਼ਾਰਾਂ ਕਰੋੜ ਰੁਪਏ ਦਾ ਸੱਟਾ ਲੱਗਦਾ।
ਜੀ।
ਸਟੋਰਾਂ ਦਾ ਜ਼ੋਰ ਜਦੋਂ ਸੈਂਟਰ ਸਰਕਾਰ ਦੇ ਉੱਤੇ ਪੈ ਜਾਂਦਾ ਤਾਂ ਫਿਰ ਬੇਵਸ ਹੋ ਕੇ ਉਹਨਾਂ ਨੂੰ ਇਹੋ ਜਿਹੇ ਮੈਚ ਨੇ ਜਿਹੜੇ ਉਹ ਕਰਾਉਣੇ ਪੈਂਦੇ ਨੇ, ਕਿਉਂਕਿ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਇਲੈਕਸ਼ਨ ਆਉਂਦੀ ਰਹਿੰਦੀ ਹੈ, ਜਿਵੇਂ ਬਿਹਾਰ ਦੇ ਵਿੱਚ ਇਹਨਾਂ ਤੋਂ ਸੱਟੇ ਵਾਲਿਆਂ ਤੋਂ ਮੋਟਾ ਪੈਸਾ ਲੈ ਕੇ ਇਹ ਫਿਰ ਮਤਲਬ ਮੈਚ ਕਰਾਇਆ ਜਾਂਦਾ ਹੈ, ਇਜਾਜ਼ਤ ਦਿੱਤੀ ਹੈ, ਉਹਨਾਂ ਤੋਂ ਫੰਡ ਲੈ ਕੇ ਚੋਣਾਂ ਵਧੀਆ ਲੜਨਗੇ।
ਹੂੰ ਜੀ। ਪਰ ਉੱਥੇ ਹੀ ਗਿਆਨੀ ਜੀ ਪਰ ਉੱਥੇ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਵੀ ਕਹਿਣਾ ਸੀ ਕਿ ਇਹ ਜਿਹੜੀ ਪਾਬੰਦੀ ਲਗਾਈ ਹੈ ਲਾਂਘੇ ਦੇ ਲਈ, ਇਹ ਤਾਂ ਮੁਗਲਾਂ ਦੇ ਟਾਈਮ ਦੇ ਵਿੱਚ ਵੀ ਨਹੀਂ ਸੀ ਲੱਗੀ, ਜਿਹੜੀ ਹੁਣ ਲੱਗ ਗਈ ਹੈ।
ਉਹ ਕਰਦੇ ਹਾਂਜੀ, ਦੁਬਾਰੇ ਬੋਲੋ।
ਜੀ GianiHarpreetSingh ਜੀ ਦਾ ਬਿਆਨ ਆਇਆ, ਉਹਨਾਂ ਦੇ ਵੀ ਕਹਿਣਾ ਸੀ ਕਿ ਜਿਹੜੀਆਂ ਇਹ ਪਾਬੰਦੀਆਂ ਹੁਣ ਲਾਂਘੇ ਦੇ ਉੱਪਰ ਲਗਾ ਦਿੱਤੀਆਂ ਗਈਆਂ ਨੇ, ਇਹ ਪਾਬੰਦੀ ਹੁਣ ਤੱਕ ਮੁਗਲਾਂ ਦੇ ਰਾਜ ਦੇ ਵਿੱਚ ਵੀ ਨਹੀਂ ਲੱਗੀ ਸੀ।
ਹਾਂਜੀ, ਫਿਰ ਤੁਹਾਨੂੰ ਦੱਸਿਆ ਤਾਂ ਹੈ, ਸਿਆਸੀ ਮੁੱਦਾ ਬਣਾ ਲਿਆ ਇਹਨੂੰ, ਸਿਆਸਤ ਹੋ ਰਹੀ ਹੈ ਇਹਦੇ ਉੱਤੇ, ਨਹੀਂ ਹੋਣੀ ਚਾਹੀਦੀ ਸੀਗੀ।
ਜੀ। ਹੂੰ ਹੂੰ
ਸਿਆਸਤ ਤੋਂ ਬਿਨਾਂ ਮਤਲਬ ਕੋਈ ਗੱਲ ਨਹੀਂ, ਇਹਨਾਂ ਨੂੰ ਹਰ ਇੱਕ ਗੱਲ ਦੇ ਵਿੱਚ ਸਿਆਸਤ ਹੀ ਦਿੰਦੀ ਹੈ, ਜਿਹਦੇ ਕਰਕੇ ਇਹਨਾਂ ਨੂੰ ਧਾਰਮਿਕ ਆਗੂਆਂ ਨੂੰ ਹੈ ਜਿਹੜਾ ਉਹ ਇਹਨਾਂ ਦੇ ਖਿਲਾਫ ਬਿਆਨਬਾਜ਼ੀ ਕਰਨੀ ਪੈ ਰਹੀ ਹੈ। ਹੋ ਸਕਦਾ ਵਿੱਚੋਂ ਇਹਨਾਂ ਦਾ ਮਕਸਦ ਕੀ ਹੋਵੇ ਤੇ ਹੁਣ ਇਹ ਕੀ ਦਿਖਾਉਂਦੇ ਹੋਣ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਗੱਲ ਕਰ ਮਤਲਬ ਸਰਕਾਰ ਨੂੰ ਨਾ ਇਹ ਜ਼ਰੂਰ ਚਾਹੀਦਾ ਸੀਗਾ ਵੀ ਮੈਚ ਨਾ ਕਰਾਉਂਦੇ, ਤੇ ਦੂਸਰੀ ਗੱਲ ਇਹ ਹੈ ਵੀ ਇਹ ਕਰ ਕੋਰੀਡੋਰ ਵਾਲਾ ਰਸਤਾ ਜਿਹੜਾ ਇਹ ਖੋਲ੍ਹਿਆ ਜਾਣਾ ਚਾਹੀਦਾ ਸੀ।
ਜੀ ਬਿਲਕੁਲ, ਪਰ ਰਜਿੰਦਰ ਜੀ, ਜੇਕਰ ਗੱਲ ਕਰਦੇ ਆ ਨਾ ਅਸੀਂ ਸਾਡੇ ਧਾਰਮਿਕ ਅਵਸਥਾ ਦੀ ਤੇ ਸਿੱਖ ਜਥੇਬੰਦੀਆਂ ਦੀ, ਉੱਥੇ ਹੀ ਬਹੁਤ ਸਾਰੀਆਂ ਵੱਡੀਆਂ ਸੰਸਥਾਵਾਂ ਦੇ ਵੱਲੋਂ ਜਾਂ ਗੁਰਦੁਆਰਿਆਂ ਦੇ ਵੱਲੋਂ ਵੀ ਇਸ ਚੀਜ਼ ਤੇ ਇਤਰਾਜ਼ ਜਤਾਇਆ ਗਿਆ ਹੈ ਕਿ ਜੇਕਰ ਇੱਕ ਖੇਡ ਹੋ ਸਕਦੀ ਹੈ, ਮੈਚ ਹੋ ਸਕਦਾ, ਤੇ ਜਿਹੜੇ ਸਾਡੀਆਂ ਸ਼ਰਧਾ ਭਾਵਨਾਵਾਂ ਇਨਸਾਨਾਂ ਦੀਆਂ, ਤਾਂ ਅਸੀਂ ਆਪਣਾ ਜਿਹੜਾ ਕਰਤਾਰਪੁਰ ਸਾਹਿਬ ਲਾਂਘਾ ਬੰਦ ਕਰ ਦਿੱਤਾ ਗਿਆ ਤੇ ਉਸ ਨੂੰ ਮੱਥਾ ਟੇਕਣ ਦੇ ਲਈ ਕਿਉਂ ਨਹੀਂ ਜਾ ਸਕੇ? ਜੋ ਅੱਜ ਤੱਕ ਨਹੀਂ ਹੋਇਆ ਉਹ ਹੋਇਆ। ਹੁਣ ਦੇ ਰਾਜ ਦੇ ਵਿੱਚ, ਹੁਣ ਦਾ ਪੋਲੀਟੀਕਲ ਦੇ ਵਿੱਚ ਜਿਹੜਾ ਅੱਜ ਤੱਕ ਕਦੇ ਭਾਣਾ ਨਹੀਂ ਵਾਪਰਿਆ, ਉਹ ਚੀਜ਼ਾਂ ਹੁਣ ਵਾਪਰ ਰਹੀਆਂ ਨੇ।
ਦੇਖੋ ਜੀ, ਇਹ ਫਿਰ ਹੁਣ ਮਤਲਬ ਸਾਰੇ ਸਿੱਖ ਜਗਤ ਨੂੰ ਪਤਾ ਲੱਗ ਜੂਗਾ ਵੀ ਕੌਣ ਸਾਡੇ ਫੇਵਰ 'ਚ ਹੈ, ਕੌਣ ਸਾਡੇ ਖਿਲਾਫ ਹੈ, ਕੌਣ ਸਾਡੇ ਪੱਖ 'ਚ ਹੈ।
ਜੀ
ਇਹ ਇੱਕ ਪਰਖ ਦੀ ਘੜੀ ਹੈ ਜਿਹਦੇ ਵਿੱਚੋਂ ਬੁੱਧੀਜੀਵੀ ਲੋਕ ਇਹ ਪਰਖ ਲੈਣਗੇ, ਸੋਸ਼ਲ ਮੀਡੀਆ ਤੇ ਸਾਰੇ ਗੱਲ ਹੋ ਜੂਗੀ, ਸਾਰੇ ਚੈਨਲਾਂ ਤੇ, ਸਾਰੇ ਪੱਤਰਕਾਰ, ਵੱਡੇ ਚੈਨਲ, ਮਤਲਬ ਇਸ ਕਰਕੇ ਲੋਕਾਂ ਨੂੰ ਪਤਾ ਲੱਗ ਜੂ ਵੀ ਕਿਹੜੇ ਦੇ ਮਨ ਵਿੱਚ ਕੀ ਚੀਜ਼ ਚੱਲ ਰਹੀ ਹੈ, ਕਿਹਦੇ ਮਨ ਵਿੱਚ ਕੀ ਚੱਲ ਰਹੀ ਹੈ।
ਜੀ ਹੂੰ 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 ਜੀ, ਪਰ ਉੱਥੇ ਹੀ ਜੇਕਰ ਗੱਲ ਕਰੀਏ ਰਜਿੰਦਰ ਜੀ, ਪ੍ਰਵਾਸੀਆਂ ਦੀ ਇੱਕ ਵੱਡੀ ਅਪਡੇਟ ਆ ਰਹੀ ਹੈ। ਹਜੇ ਉਹ ਮਾਮਲਾ ਹੁਸ਼ਿਆਰਪੁਰ ਦਾ ਠੰਡਾ ਨਹੀਂ ਸੀ ਪਿਆ, ਜਲੰਧਰ ਤੋਂ ਵੀ ਇੱਕ ਵੱਡੀ ਅਪਡੇਟ ਆ ਰਹੀ ਹੈ ਕਿ ਇੱਕ ਚਾਰ ਸਾਲ ਦੇ ਬੱਚੇ ਨੂੰ ਚਾਕਲੇਟ ਇੱਕ ਪ੍ਰਵਾਸੀਆਂ ਦੇ ਵੱਲੋਂ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਵੀ ਜ਼ਬਰ ਜਨਾਹ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਹੈ।
ਦੇਖੋ ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਠੀਕ ਹੈ ਜੀ, ਇਹਦਾ ਮੌਕੇ ਦੇ ਉੱਤੇ ਥੋੜਾ ਜਿਹਾ ਲੋਕਾਂ ਨੇ ਜਿਹੜਾ ਮਤਲਬ ਉਸ ਦੋਸ਼ੀ ਬੰਦੇ ਨੂੰ ਸੀ ਉਹ ਗ੍ਰਿਫਤਾਰ ਕਰ ਕਰਵਾਤਾ ਪੁਲਿਸ ਨੂੰ ਬੁਲਾ ਕੇ। ਇਹ ਬਹੁਤ ਮਤਲਬ ਇਹ ਨਿੰਦਨੀ ਘਟਨਾ, ਜਿੰਨੀ ਇਹਦੀ ਨਿੰਦਾ ਹੋ ਜੇ ਉਨੀ ਥੋੜੀ ਹੈ, ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਕਾਫੀ ਮਾਹੌਲ ਹੈ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਭਖਿਆ ਹੋਇਆ। ਇਹ ਬਲਦੀ ਦੇ ਉੱਤੇ ਹੋਰ ਇਹਨਾਂ ਨੇ ਅੱਗ ਪਾ ਲਈ, ਇਹ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਰਿਜ਼ਲਟ ਭੁਗਤਣਾ ਪਊਗਾ। ਇਸ ਕਰਕੇ ਮਤਲਬ ਥੋੜਾ ਜਿਹਾ ਲੋਕਾਂ ਨੂੰ ਮੁਸਤੈਦ ਰਹਿਣਾ ਚਾਹੀਦਾ ਤੇ ਕਈ ਵਾਰੀ ਗਲਤ ਅਫਵਾਹਾਂ ਉਹਨਾਂ ਤੋਂ ਵੀ ਬਚਤ ਰੱਖਣੀ ਚਾਹੀਦੀ ਹੈ।
ਜੀ
ਲੋਕ ਇੱਕ ਦੂਜੇ ਨੂੰ ਕਈ ਵਾਰੀ ਲੜਾਉਣ ਦੀ ਕੋਸ਼ਿਸ਼ ਕਰਦੇ ਆ, ਜੇ ਕੋਈ ਗੱਲ ਮਤਲਬ ਅਸਲੀਅਤ ਹੈ ਉਹ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ।
ਜੀ, ਪਰ ਉੱਥੇ ਹੀ ਇੱਕ ਪੰਜਾਬੀਆਂ ਦੇ ਵਿੱਚ ਰੋਸ ਵੀ ਜਤਾਇਆ ਜਾ ਰਿਹਾ ਤੇ ਇੱਕ ਚੀਜ਼ ਹੈ ਜਿਹੜੀ ਉਹ ਬੋਲ ਕੇ ਨਾ ਸ਼ਰੇਆਮ ਬਾਰ-ਬਾਰ ਕਹਿ ਰਹੇ ਨੇ ਕਿ ਪੰਜਾਬੀਓ, ਕੀ ਤੁਹਾਡਾ ਦਿਲ ਵੀ ਬਿਹਾਰ ਦੇ ਜਾਂ ਯੂਪੀ ਦੇ ਇਨਸਾਨਾਂ ਦੇ ਵਰਗਾ ਹੈ, ਉਹਨਾਂ ਪ੍ਰਵਾਸੀਆਂ ਦੇ ਵਰਗਾ ਹੈ? ਤੁਸੀਂ ਕਿਸੇ ਛੇ ਸਾਲ ਦੇ ਬੱਚੇ ਦੇ ਟੁਕੜੇ ਕਰ ਸਕਦੇ ਹੋ ਜਾਂ ਫਿਰ ਪੰਜ ਸਾਲ ਦੇ ਬੱਚੇ ਨਾਲ ਬਲਾਤਕਾਰ ਕਰ ਸਕਦੇ ਹੋ, ਚਾਰ ਸਾਲ ਦੇ ਬੱਚੇ ਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਕਰ ਸਕਦੇ ਹੋ। ਸਾਡੇ ਪੰਜਾਬੀਆਂ ਦੇ ਜ਼ਿਹਨ ਦੇ ਵਿੱਚ, ਦਿਲ ਦੇ ਵਿੱਚ ਇਹ ਜਿਹੜਾ ਦਰਿੰਦਾਪਣ ਹੈ ਵੀ ਸਾਡੇ ਅੰਦਰ ਨਹੀਂ ਹੈ, ਇਹ ਜਿਹੜਾ ਇਹਨਾਂ ਦੇ ਪ੍ਰਵਾਸੀਆਂ ਦੇ ਅੰਦਰ ਹੈ, ਇਹ ਕਿੱਥੋਂ ਇੰਨੀ ਹਵਾਨਗੀ ਭਰੀ ਹੈ ਜਾਂ ਨਫ਼ਰਤ ਭਰੀ ਹੈ, ਜਾਂ ਸਾਡੇ ਬੱਚਿਆਂ ਨੂੰ ਹੀ ਸ਼ਿਕਾਰ ਕਿਉਂ ਬਣਾਇਆ ਜਾਂਦਾ?
ਹਾਂ, ਦੇਖੋ ਜੀ, ਇਹ ਅਨਪੜ੍ਹ ਲੋਕ ਹੁੰਦੇ ਨੇ, ਇਹਨਾਂ ਨੂੰ ਅਨਪੜ੍ਹਤਾ ਦੇ ਕਾਰਨ ਕੋਈ ਚੀਜ਼ ਦਿੰਦੀ ਨਹੀਂ, ਜਿਹਾ ਜਾਂ ਕੋਈ ਮਤਲਬ ਉਹਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਜਿਹੜਾ ਇਹ ਹੈਵਾਨੀਅਤ ਵਾਲਾ ਮਤਲਬ ਕੰਮ ਹੈ, ਇਹ ਇਹਨਾਂ ਨੂੰ ਅਸਲੀ ਗੱਲ ਦਾ ਪਤਾ ਨਹੀਂ ਹੁੰਦਾ।
ਹੂੰ
ਜੇ ਕੋਈ ਬੱਚਾ ਜਾਂ ਕੋਈ ਲੜਕੀ ਜਾਂ ਕੋਈ ਕੋਈ ਵੀ ਉਹਨਾਂ ਨੂੰ ਮਤਲਬ ਉਸ ਜਦੋਂ ਇਹਨਾਂ ਦੇ ਅੰਦਰ ਹੜਕ ਉੱਠਿਆ ਹੁੰਦਾ, ਕੋਈ ਵੀ ਮੂਹਰੇ ਆ ਜਾਂਦਾ ਤਾਂ ਉਹਨੂੰ ਮਤਲਬ ਗਲਤ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ।
ਹੂੰ ਹੂੰ
ਫਿਰ ਹੁਣ ਇਹ ਕੋਰਟਾਂ ਦੇ ਵਿੱਚ ਵੀ ਇਹੀ ਹੋਣਗੇ, ਜੇਲ੍ਹਾਂ ਦੇ ਵਿੱਚ ਵੀ ਇਹੀ ਹੋਣਗੇ। ਇਹ ਤੋਂ ਬਾਅਦ ਹੋਰ ਸਰਕਾਰ ਕੀ ਕਰ ਸਕਦੀ ਹੈ? ਇਹ ਤੋਂ ਬਾਅਦ ਮਾਨਯੋਗ ਕੋਰਟਾਂ, ਜੁਡੀਸ਼ਰੀ ਹੈ, ਹੁਣ ਪੁਲਿਸ ਵਾਲੇ ਉਹ ਤੇ ਐਫ ਆਈ ਆਰ ਦਰਜ ਕਰ ਦੇਣਗੇ, ਧਾਰਾਵਾਂ ਲਾ ਦੇਣਗੇ, ਮਾਨਯੋਗ ਕੋਰਟ ਸਜ਼ਾ ਸੁਣਾ ਦੂਗੀ।
ਜੀ ਹੂੰ ਜੀ
ਉਹ ਸਜ਼ਾ ਸੁਣਾ ਦਿੱਤੀ ਜਦੋਂ ਜੇਲ੍ਹਾਂ ਦੇ ਵਿੱਚ ਰੋਲਣਗੇ। ਇਹ ਤੋਂ ਬਾਅਦ ਫਿਰ ਹੋਰ ਸਰਕਾਰ ਕੀ ਕੀਤੀ ਕਰ ਸਕਦੀ ਹੈ?
ਹੂੰ
ਲੋਕਾਂ ਨੂੰ ਚਾਹੀਦਾ ਵੀ ਆਪਾਂ ਅਵੇਅਰ ਰਹੀਏ, ਜੇ ਥੋੜਾ ਜਿਹਾ ਕੋਈ ਉਰਾਂ ਪਰਾਂ ਜੇ ਇਸ ਤਰ੍ਹਾਂ ਦਾ ਕੋਈ ਗਲਤ ਅਨਸਰ ਦਿੰਦਾ, ਆਪਣੇ ਬੱਚੇ ਸਾਂਭ ਕੇ ਰੱਖੀਏ ਤੇ ਆਪ ਆਪਣਾ ਸੇਫਟੀ ਆਪਣੀ ਇੱਥੇ ਹੈਗੇ ਨੇ।
ਹੂੰ ਜੀ
ਇਹ ਤਾਂ ਇਹਨਾਂ ਦੀ ਗਿਣਤੀ ਦਿਨ ਪ੍ਰਤੀ ਦਿਨ ਵੱਧ ਰਹੀ ਹੈ। ਸਾਡੀ ਗਰੋਥ ਇੱਕ ਪਰਸੈਂਟ ਹੈ, ਇਹਨਾਂ ਦੀ ਗਰੋਥ ਸੱਤ ਪਰਸੈਂਟ ਹੈ। ਮਤਲਬ ਆਪਾਂ ਇੱਕ ਸਾਲ ਦੇ ਵਿੱਚ ਆਪਣੇ ਸੱਤ ਬੱਚਿਆਂ ਦੀ ਗਿਣਤੀ ਵੱਧਦੀ ਹੈ, ਇਹਨਾਂ ਦੇ ਉਣੰਜਾ ਵੱਧਦੀ ਹੈ।
ਜੀ
ਫਿਰ ਆਪਾਂ ਇਹਨਾਂ ਨਾਲ ਕਿਵੇਂ ਰਲ ਗਏ?
ਹੂੰ
ਇਸ ਕਰਕੇ ਆਪਾਂ ਨੂੰ ਮੁਸਤੈਦ ਰਹਿਣਾ ਪਊਗਾ ਤੇ ਜੋ ਮਤੇ ਪਾਏ ਜਾ ਰਹੇ ਨੇ ਉਹਨਾਂ ਤੇ ਚੰਗੀ ਤਰ੍ਹਾਂ ਗੰਭੀਰਤਾ ਨਾਲ ਸੋਚਣਾ ਚਾਹੀਦਾ।
ਜੀ ਔਰ ਰਜਿੰਦਰ ਜੀ, ਉੱਥੇ ਇੱਕ ਹੋਰ ਵੀ ਅਪਡੇਟ ਹੈ, ਜਿਵੇਂ ਕਿ ਅੱਜ ਸਵੇਰੇ ਅਸੀਂ ਲਾਈਵ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਰਾਹੁਲ ਗਾਂਧੀ ਨੇ ਗੁਰਦਾਸਪੁਰ ਏਰੀਏ ਦੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਦੇ ਲਈ ਆਉਣਾ ਸੀ, ਉਹਨਾਂ ਦਾ ਜਾਇਜ਼ਾ ਲੈਣ ਦੇ ਲਈ ਆਉਣਾ ਸੀ, ਪਰ ਉੱਥੇ ਇੱਕ ਵੱਡੀ ਅਪਡੇਟ ਹੈ ਜਿਹੜੀ ਉਹ ਵੀ ਨਿਕਲ ਕੇ ਆਈ ਹੈ ਕਿ ਰਾਹੁਲ ਗਾਂਧੀ ਸਿਰਫ ਹੀ ਤੀਹ ਮਿੰਟ ਦੇ ਵਾਸਤੇ ਪੰਜਾਬ ਦਾ ਜਿਹੜਾ ਇੰਨਾ ਵੱਡਾ ਨੁਕਸਾਨ ਹੋਇਆ, ਕਿਸਾਨਾਂ ਦੇ ਘਰ ਨਹੀਂ ਰਹੇ, ਖਾਣ ਦੇ ਲਈ ਦਾਣੇ ਨਹੀਂ ਰਹੇ, ਤੇ ਸਿਰਫ ਤੀਹ ਮਿੰਟਾਂ ਦੇ ਵਿੱਚ ਉਹਨਾਂ ਨੇ ਕੀ ਜਾਇਜ਼ਾ ਲਿਆ ਹੋਣਾ ਤੇ ਕੀ ਪੰਜਾਬੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਸੁਣੀਆਂ ਹੋਣੀਆਂ।
ਦੇਖੋ, ਜਿਹੜਾ ਉਹਨਾਂ ਦਾ ਆਉਣ ਦਾ ਕੋਈ ਪਲੈਨਿੰਗ ਸੀ, ਉਹਦੇ ਵਿੱਚ ਇਹਨਾਂ ਰੂਟ ਦੇ ਵਿੱਚ ਚੇਂਜ ਕੀਤੀ ਹੈ। ਪਹਿਲਾਂ ਕਿਤੇ ਹੋਰ ਜਾਣਾ ਸੀ, ਬਾਅਦ ਚ ਕਿਤੇ ਹੋਰ ਗਏ ਨੇ, ਅਜਨਾਲਾ ਵਗੈਰਾ। ਅਜਨਾਲਾ ਦੇ ਵਿੱਚ ਇੱਕ ਘੋਨੇਵਾਲ ਪਿੰਡ ਹੈ, ਉੱਥੇ ਜਾ ਕੇ ਆਏ ਨੇ। ਮਤਲਬ ਚਲੋ ਦੌਰਾ ਤਾਂ ਵੱਡਾ ਕਰ ਲਿਆ, ਕੋਈ ਛੋਟਾ ਕਰ ਲਿਆ, ਤਾਂ ਗੱਲ ਕਰ ਮਤਲਬ ਇਹ ਤਾਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ।
ਜੀ।
ਉਹਦੇ ਤੇ ਇਹ ਸਾਡੀ ਜਿਹੜੀ ਪੰਜਾਬ ਕਾਂਗਰਸ ਹੈ ਇਹ ਸਿਆਸਤ ਕਰਨ ਲੱਗ ਗਈ, ਇਹ ਸਰਕਾਰ ਨੂੰ ਦੋਸ਼ੀ ਠਹਿਰਾਉਣ ਲੱਗ ਗਈ, ਮੋਦੀ ਸਾਹਿਬ ਨੂੰ ਦੋਸ਼ੀ, ਮਤਲਬ ਦੋਸ਼ੀ ਤਾਂ ਠੀਕ ਕਿ ਤੁਸੀਂ ਇਹ ਪੰਜਾਬ ਦੇ ਲੋਕਾਂ ਦੀ ਕਿੰਨੀ ਮਦਦ ਕਰਦੇ ਹੋ।
ਹੂੰ ਹੂੰ ਹੂੰ
ਮੈਂ ਮੇਨ ਮੈਟਰ ਇਹ ਹੈ ਵੀ ਰਾਹੁਲ ਗਾਂਧੀ ਸਾਹਿਬ ਆਏ ਨੇ, ਉਹ ਪੰਜਾਬ ਦੇ ਵਾਸਤੇ ਕੀ ਦੇ ਰਹੇ ਨੇ, ਕਿੰਨਾ ਦਾਨ ਦੇ ਰਹੇ ਨੇ, ਕਿੰਨਾ ਮਦਦ ਕਰ ਰਹੇ ਨੇ, ਇੱਕ ਹੋਰ ਕਈ ਤਰੀਕਿਆਂ ਨਾਲ ਮਦਦ ਹੁੰਦੀ ਹੈ।
ਹੂੰ
ਉਹ ਮਦਦ ਦਾ ਐਲਾਨ ਦੇਖੋ, ਹੁਣ ਇਹਨਾਂ ਦੀ ਕੋਈ ਕਮੇਟੀ ਬਣਾਈ ਹੈ, ਉਹ ਕਮੇਟੀ ਸਾਰੇ ਪੰਜਾਬ ਦੀ ਰਿਪੋਰਟ, ਉਹਨਾਂ ਨੂੰ ਰਿਪੋਰਟਾਂ ਦਾ ਪਲ ਪਲ ਤੇ ਪਹੁੰਚਦੀਆਂ ਨੇ। ਇਹ ਗੱਲ ਕਰ ਲੋਕਾਂ ਦੇ ਵਿੱਚੋਂ ਜਾਨ ਛਡਾਉਣ ਦੇ ਬਾਰੇ ਇਹ ਇਸ ਤਰ੍ਹਾਂ ਦੀ ਕੋਈ ਕਮੇਟੀ ਦੀ ਡਿਊਟੀ ਲਾ ਦਿੰਦੇ ਨੇ। ਕਮੇਟੀ ਨੇ ਕੁਝ ਨਹੀਂ ਕਰਨਾ ਹੁੰਦਾ, ਸਿਰਫ ਲੋਕਾਂ ਦੇ ਉੱਤੇ ਇਹ ਇੱਕ ਮਤਲਬ ਆਪਦਾ ਲੈਕਚਰ ਝਾੜ ਕੇ ਜਾਂ ਸਰਕਾਰ ਨੂੰ ਨਿੰਦ ਕੇ ਆਪਣੀ ਡਿਊਟੀ ਦੇ ਤੋਂ ਇਹ ਫਾਰਗ ਹੋ ਜਾਂਦੇ ਨੇ, ਦੇਣ ਲੈਣ ਨੂੰ ਕੱਖ ਨਹੀਂ।
ਜੀ ਜੀ
ਇਹ ਗੱਲ ਕਰ ਇਹ ਹੈ ਵੀ ਇਹਨਾਂ ਨੂੰ ਜ਼ਰੂਰ ਚਾਹੀਦਾ ਕਿਉਂਕਿ ਪਾਰਲੀਮੈਂਟ ਮੈਂਬਰ ਨੇ ਮੈਡਮ, ਸੱਤ ਪਾਰਲੀਮੈਂਟ ਮੈਂਬਰ ਨੇ ਪੰਜਾਬ।
ਪਰ ਉੱਥੇ ਜੀ ਜੀ ਪਰ ਉੱਥੇ ਰਾਹੁਲ ਗਾਂਧੀ ਨੇ ਇੱਕ ਜੀ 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 ਮੈਂ ਰਜਿੰਦਰ ਜੀ ਮੇਰੀ ਮਾਫ ਕਰਨਾ ਤੁਹਾਡੀ ਗੱਲ ਵਿੱਚ ਹੈ, ਪਰ ਉੱਥੇ ਹੀ ਉਹਨਾਂ ਰਾਹੁਲ ਗਾਂਧੀ ਦਾ ਇਹ ਵੀ ਕਹਿਣਾ ਸੀ ਕਿ ਜਿਹੜੀਆਂ ਮੁਸ਼ਕਲਾਂ ਨੇ ਤੁਸੀਂ ਮੇਰੀ ਟੀਮ ਦੇ ਨਾਲ ਜਿਹੜੀ ਆਪਣੀ ਗੱਲਬਾਤ ਆ, ਆਪਣੀਆਂ ਮੁਸ਼ਕਲਾਂ ਸਾਂਝੀਆਂ ਕਰੋ ਤੇ ਮੈਨੂੰ ਇੱਕ ਲਿਸਟ ਬਣਾ ਕੇ ਦਿਓ ਤੇ ਮੈਂ ਉਸ ਨੂੰ ਪਾਰਲੀਮੈਂਟ ਦੇ ਵਿੱਚ ਮੁੱਦੇ ਨੂੰ ਜ਼ਰੂਰ ਚੱਕਾਂਗਾ ਤੇ ਇਹਦੀਆਂ ਜਿਹੜੀਆਂ ਮੁਸ਼ਕਲਾਂ ਨੇ ਜਾਂ ਬਣਦਾ ਤੁਹਾਨੂੰ ਮੁਆਵਜ਼ਾ ਹੈ ਉਹ ਉਹਦੇ ਜ਼ਰੀਏ ਤੁਹਾਨੂੰ ਦਿੱਤਾ ਜਾਵੇਗਾ। ਪਰ ਸਾਡੇ ਪੰਜਾਬ ਦੇ ਲੋਕ ਜੀ
ਦੇਖੋ ਜੀ, ਮੁਆਵਜ਼ਾ ਤਾਂ ਦਿੱਤਾ ਜਾਊਗਾ, ਮੁਆਵਜ਼ਾ ਤਾਂ ਦਿੱਤਾ ਜਾਵੇ। ਗੱਲ ਕਰ ਇਹਨਾਂ ਦੇ ਪੰਜਾਬ ਦੇ ਵਿੱਚ ਸੱਤ ਐਮਪੀ ਨੇ, ਸੱਤ ਐਮਪੀ ਦੇਣ ਵਾਸਤੇ ਪੈਸੇ, ਜਿਵੇਂ ਰਾਘਵ ਚੱਢੇ ਨੇ ਸਵਾ ਤਿੰਨ ਕਰੋੜ ਰੁਪਇਆ ਦਿੱਤਾ, ਸੰਦੀਪ ਪਾਠਕ ਨੇ ਪੰਜ ਕਰੋੜ ਰੁਪਇਆ ਦਿੱਤਾ, ਰੱਖੜਾ ਸਾਹਿਬ ਨੇ ਦਸ ਕਰੋੜ ਦਾ ਕੀਤਾ ਹੈਗਾ, ਮਨਕੀਰਤ ਔਲਖ ਨੇ ਪੰਜ ਕਰੋੜ ਸਿੱਧਾ ਕਹਿੰਦਾ ਵੀ ਹੋਰ ਪਤਾ ਨਹੀਂ ਕਿੰਨੇ ਕੋ ਦੇ ਰਿਹਾ।
ਜੀ ਜੀ
ਹੋਰ ਕਿੰਨੇ ਸਾਡੇ ਪੰਜਾਬੀ ਭਰਾ ਨੇ ਜਿਨ੍ਹਾਂ ਨੇ ਮਤਲਬ ਖੁੱਲ੍ਹ ਦਿਲੀ ਨਾਲ ਉਹ ਕੀਤਾ। ਗੱਲ ਕਰ ਇਹ ਤਾਂ ਕੱਲੀਆਂ ਪੱਗਾਂ ਬੰਨ੍ਹ ਕੇ ਤੇ ਪਜਾਮੇ ਪਾ ਕੇ ਇਹ ਮਤਲਬ ਇੱਕ ਸਿਆਸਤ ਕਰੀ ਜਾਂਦੇ ਨੇ। ਮੈਂ ਨਹੀਂ ਕਿਸੇ ਚੈਨਲ ਦੇ ਉੱਤੇ ਸੁਣਿਆ ਵੀ ਫਲਾਨੇ ਕਾਂਗਰਸੀ ਬੰਦੇ ਨੇ ਜਾਂ ਫਲਾਨੇ ਅਕਾਲੀ ਦਲ ਵਾਲੇ ਨੇ ਜਾਂ ਫਲਾਨੇ ਕਿਸੇ ਹੋਰ ਨੇ। ਮਤਲਬ ਕਿੰਨੀਆਂ ਪਾਰਟੀਆਂ ਨੇ ਪੰਜਾਬ ਦੇ ਵਿੱਚ ਲੋਕਾਂ ਦੇ ਹਿੱਤਾਂ ਤੋਂ ਜਿਹੜੀਆਂ ਵੋਟਾਂ ਬਟੋਰਦੀਆਂ ਨੇ ਜਾਂ ਆਪਣੀ ਸਿਆਸਤ ਚਮਕਾਉਂਦੀਆਂ ਨੇ, ਇਹਨਾਂ ਨੂੰ ਆਪਣੀ ਜੇਬ ਦੇ ਵਿੱਚੋਂ, ਆਪਣੇ ਪੱਲਿਓਂ ਜਾਂ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਮਤਲਬ ਲੋਕਾਂ ਦੇ ਜ਼ਖਮਾਂ ਦੇ ਉੱਤੇ ਜਿਹੜੀ ਮੱਲਮ ਲੱਗ ਸਕੇ।
ਜੀ ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਜੋ ਕਿ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕਰਦੇ ਨੇ। ਪਰ ਜੇਕਰ ਗੱਲ ਕਰੀਏ ਹੁਣ ਇੱਕ ਵੱਡੀ ਅਪਡੇਟ ਜਿਹੜੀ ਜਲੰਧਰ ਤੋਂ ਸਾਹਮਣੇ ਆਈ, ਇੱਕ ਚਾਰ ਸਾਲ ਦੇ ਬੱਚੇ ਦੇ ਨਾਲ ਇੱਕ ਪ੍ਰਵਾਸੀ ਦੇ ਵੱਲੋਂ ਉਸ ਨੂੰ ਚਾਕਲੇਟ ਦਾ ਲਾਲਚ ਦੇ ਕੇ ਉਸ ਦੇ ਨਾਲ ਜਿਹੜਾ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਨਾਲ ਹੀ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਜਿਹੜਾ ਸਿੱਖ ਜਥੇਬੰਦੀਆਂ ਦੇ ਥਰੂ ਜਿਹੜੇ ਉੱਥੇ ਜੱਥੇ ਮੱਥਾ ਟੇਕਣ ਦੇ ਲਈ ਜਾਂਦੇ ਨੇ, ਉਹ ਲਾਂਘਾ ਜਿਹੜਾ ਉਹ ਕੋਰੀਡੋਰ ਉਸ ਨੂੰ ਬੰਦ ਕਰ ਦਿੱਤਾ ਗਿਆ। ਪਰ ਸਾਡੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹਨਾਂ ਨੇ ਇੱਕ ਮੁੱਦਾ ਵੀ ਉਠਾਇਆ ਹੈ ਕਿ ਜੇਕਰ ਪੰਜਾਬ ਅਤੇ ਪਾਕਿਸਤਾਨ ਦਾ, ਭਾਰਤ ਪਾਕਿਸਤਾਨ ਦਾ ਮੈਚ ਹੋ ਸਕਦਾ ਹੈ ਤਾਂ ਫਿਰ ਜਿਹੜੇ ਅਸੀਂ ਮੱਥਾ ਟੇਕਣ ਦੇ ਲਈ ਉੱਥੇ ਕਿਉਂ ਨਹੀਂ ਜਾ ਸਕਦੇ? ਤੇ ਜੇ ਕਹਿੰਦੇ ਹੁੰਦੇ ਕਿ ਜੇਕਰ ਕਿਸੇ ਤੇ ਸਿੱਧਾ ਵਾਰ ਨਾ ਕਰੋ ਤਾਂ ਪਿੱਠ ਪਿੱਛੇ ਵਾਰ ਕਰ ਦੇਵੋ, ਕਿਉਂਕਿ ਜਿਹੜਾ ਸਾਡੇ ਧਾਰਮਿਕ ਚੀਜ਼ਾਂ ਦੇ ਨਾਲ ਜਦੋਂ ਸਾਨੂੰ ਝੰਜੋੜ ਦਿੱਤਾ ਜਾਂਦਾ, ਕਿਸੇ ਚੀਜ਼ ਨਾਲ ਸਾਨੂੰ ਤੋੜ ਦਿੱਤਾ ਜਾਂਦਾ, ਤੇ ਪਹਿਲਾਂ ਵੀ ਜਿਵੇਂ ਸਭ ਨੂੰ ਹੀ ਪਤਾ ਹੈ ਕਿ ਸਾਡੇ ਹਰਿਮੰਦਰ ਸਾਹਿਬ ਉੱਪਰ ਵੀ ਅਟੈਕ ਹੋਇਆ ਸੀ। ਜਦੋਂ ਕਿਸੇ ਧਾਰਮਿਕ ਚੀਜ਼ ਨੂੰ ਤੁਸੀਂ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਲੋਕਾਂ ਦੇ ਵਿੱਚ ਜਿਹੜਾ ਰੋਸ ਹੈ ਉਹ ਵੱਡੇ ਪੱਧਰ ਤੇ ਪਾਇਆ ਜਾਂਦਾ ਹੈ। ਪਰ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਵੀ ਕਿਹਾ ਕਿ ਇਹ ਜਿਹੜਾ ਰੋਕ ਲੱਗੀ ਹੈ, ਹੁਣ ਤੱਕ ਅੱਜ ਤੱਕ ਕਦੇ ਕਿਸੇ ਮੁਗਲ ਰਾਜ ਦੇ ਵਿੱਚ ਵੀ, ਉਹਨਾਂ ਦੇ ਸਮਿਆਂ ਦੇ ਵਿੱਚ ਵੀ ਜਿਹੜੀ ਇਹ ਰੋਕ ਹੈ ਨਹੀਂ ਸੀ ਲੱਗੀ, ਜਿਹੜੀ ਕਿ ਹੁਣ ਭਾਰਤ ਪਾਕਿਸਤਾਨ ਦਾ ਮੈਚ ਤਾਂ ਉਹ ਜ਼ਰੂਰ ਹੋ ਗਿਆ, ਪਰ ਜਿਹੜੀ ਸਿੱਖ ਜਥੇਬੰਦੀਆਂ ਨੇ ਉੱਥੇ ਮੱਥਾ ਟੇਕਣ ਦੇ ਲਈ ਰਵਾਨਾ ਹੋਣਾ ਸੀ ਜਿਹੜੇ ਜੱਥਿਆਂ ਨੇ, ਉਹਨਾਂ ਤੇ ਰੋਕ ਲਗਾਈ ਗਈ ਹੈ। ਤੇ ਨਾਲ ਹੀ ਜੇਕਰ ਗੱਲ ਕਰੀਏ, ਜਿਵੇਂ ਰਾਹੁਲ ਗਾਂਧੀ ਜੀ ਨੇ ਗੁਰਦਾਸਪੁਰ ਦੇ ਵਿੱਚ ਜਿਹੜਾ ਮੀਂਹ ਦੇ ਹੜ੍ਹਾਂ ਦਾ ਜਾਇਜ਼ਾ ਲੈਣ ਦੇ ਲਈ ਆਉਣਾ ਸੀ, ਤਾਂ ਉਹਦੇ ਲਈ ਵੀ ਇੱਕ ਵੱਡੀ ਜਿੱਥੇ ਰਾਹਤ ਦੀ ਗੱਲ ਸੁਣਨ ਨੂੰ ਮਿਲਣੀ ਸੀ, ਹੈਰਾਨਗੀ ਦੀ ਖਬਰ ਮਿਲੀ ਹੈ ਕਿ ਸਿਰਫ ਤੀਹ ਮਿੰਟ ਉਹ ਉੱਥੇ ਬੈਠੇ ਨੇ ਤੇ ਉਹਨਾਂ ਨੇ ਕਿਸਾਨਾਂ ਦੀ ਜਾਂ ਕਿਸੇ ਆਗੂਆਂ ਦੀ ਗੱਲਬਾਤ ਸੁਣੀ ਹੈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੀ ਟੀਮ ਦੇ ਨਾਲ ਸੰਪਰਕ ਕਰੋ ਤੇ ਉਸ ਤੋਂ ਬਾਅਦ ਜਿਹੜੀ ਲਿਸਟ ਬਣਦੀ ਹੈ ਉਹਨੂੰ ਮੇਰੇ ਤੱਕ ਪਹੁੰਚਾਓ ਤੇ ਮੈਂ ਪਾਰਲੀਮੈਂਟ ਤੱਕ ਜਿਹੜਾ ਇਹ ਮੁੱਦਾ ਹੈ ਉਸ ਨੂੰ ਜ਼ਰੂਰ ਚੱਕਾਂਗਾ। ਪਰ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਰਾਹਤ ਦਾ ਜਿਹੜਾ ਪੈਕੇਜ ਹੈ ਉਹ ਕੀ ਦੇ ਕੇ ਗਏ ਨੇ, ਤਾਂ ਜਾਂ ਜਿਹੜਾ ਸਾਡਾ ਲੱਖਾਂ ਕਰੋੜਾਂ ਅਰਬਾਂ ਦਾ ਲੋਕਾਂ ਦਾ ਨੁਕਸਾਨ ਹੋ ਗਿਆ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਕਾਫੀ ਜਾਨੀ ਨੁਕਸਾਨ ਹੋ ਗਿਆ, ਪਸ਼ੂ ਨੁਕਸਾਨ ਵੀ ਹੋ ਹੋ ਗਿਆ ਏ, ਤੇ ਉਹਨਾਂ ਦੇ ਲਈ ਸਿਰਫ ਤੀਹ ਮਿੰਟ ਕੱਢਣੇ ਸਾਨੂੰ ਨਹੀਂ ਲੱਗਦਾ ਕਿ ਇਹ ਉਹਨਾਂ ਪੰਜਾਬ ਦੇ ਨਾਲ ਜਿਹੜਾ ਇੱਕ ਮਤਰੇਈ ਮਾਂ ਵਾਲਾ ਵਿਤਕਰਾ ਜਿਹੜਾ ਉਹ ਹਮੇਸ਼ਾ ਹੀ ਰੱਖਦੇ ਨੇ। ਤੇ ਰਾਹੁਲ ਗਾਂਧੀ ਵੀ ਕਿਤੇ ਨਾ ਕਿਤੇ ਮੋਦੀ ਜੀ ਸਾਹਿਬ ਵਾਂਗੂ ਸੇਮ ਹੀ ਚੀਜ਼ਾਂ ਸਾਡੇ ਨਾਲ ਜਿਹੜੀਆਂ ਉਹ ਕਰਕੇ ਗਏ ਨੇ। ਪਰ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਏ ਕਿ ਮੇਰੀ ਟੀਮ ਦੇ ਜ਼ਰੀਏ ਮੈਂ ਤੁਹਾਡੀ ਹੈਲਪ ਜਿੰਨੀ ਹੋ ਸਕੀ ਓਨੀ ਕਰਾਂਗਾ ਤੇ ਤੁਹਾਨੂੰ ਬਣਦਾ ਮੁਆਵਜ਼ਾ ਵੀ ਸਰਕਾਰ ਦੇ ਵੱਲੋਂ ਜਿਹੜਾ ਦਵਾਇਆ ਜਾਵੇਗਾ। ਸੋ ਦੋਸਤੋ, ਇਹ ਸੀ ਅੱਜ ਸਾਰੇ ਦਿਨ ਦੀ ਅਪਡੇਟ ਤੇ ਤੁਸੀਂ ਦੇਖਦੇ ਰਹੋ aone punjabi tv. ਕੋਈ ਹੋਰ ਨਵਾਂ ਮੁੱਦਾ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ।